ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ ਜੀ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, Varna 1.6 ਗੱਡੀ ਵਿਕਾਊ ਆ, ਟੌਪ ਮਾਡਲ 2017, ਕਾਪੀ 2018 ਦੀ ਹੈ ਜੀ। ਗੱਡੀ ਪੰਜਾਬ ਨੰਬਰ ਹੈ ਜੀ, 88,000 ਚੱਲੀ ਹੈ, ਅੰਮ੍ਰਿਤਸਰ ਏਰੀਆ ਦੇ ਵਿੱਚ ਗੱਡੀ ਖੜੀ ਹੈ ਜੀ। 8,25,000 ਰੁਪਏ ਡਿਮਾਂਡ ਰੱਖੀ ਗਈ ਹੈ, ਪੁਸ਼ ਬਟਨ ਸਟਾਰਟ ਹੈ ਜੀ। 7974955896 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇਸ ਵੀਰ ਨੂੰ ਜੀ ਮੋਟਰ ਕਨੈਕਸ਼ਨ ਚਾਹੀਦਾ, ਏਰੀਆ ਕੋਈ ਵੀ ਹੋਵੇ, ਕਿਤੋਂ ਵੀ ਹੋਵੇ, ਕੋਈ ਵੀ ਏਰੀਆ ਦੇ ਵਿੱਚੋਂ ਇਸ ਵੀਰ ਨੂੰ ਮੋਟਰ ਕਨੈਕਸ਼ਨ ਚਾਹੀਦਾ। ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਸੰਪਰਕ ਕਰੋ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ 62837 55275, ਇਸ ਨੰਬਰ ਤੇ ਇਸ ਵੀਰ ਨਾਲ ਸੰਪਰਕ ਕਰੋ। swift VDI ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ, ਹਰਿਆਣਾ ਨੰਬਰ ਹੈ ਜੀ। ਹਰਿਆਣਾ ਨੰਬਰ ਹੈ ਜੀ, 14 ਮਾਡਲ ਹੈ, 80% ਟਾਇਰਾਂ ਦੀ ਕੰਡੀਸ਼ਨ ਪਈ ਹੈ, ਡੀਜ਼ਲ ਦੀ ਗੱਡੀ ਹੈ, 70,000 ਚੱਲੀ ਹੈ ਜੀ। ਰੇਟ ਰੱਖਿਆ ਗਿਆ 3,25,000, ਏਰੀਆ ਪਟਿਆਲਾ, ਇੰਜਨ ਗੇਅਰ ਦੀ ਓਕੇ ਹੈ, ਫੁੱਲ ਗਰੰਟੀ ਹੈ। 9884422118 ਇਸ ਨੰਬਰ ਤੇ ਫੋਨ ਕਰਕੇ swift VDI ਗੱਡੀ 2014 ਮਾਡਲ 3,25,000 ਰੁਪਏ ਖਰੀਦ ਸਕਦੇ ਹੋ। ਆਇਸ਼ਰ 485 tractor ਵਿਕਾਊ ਹੈ ਜੀ। 2004 ਮਾਡਲ ਹੈ ਜੀ, 45% ਟਾਇਰ ਨੇ, ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਬਾਕੀ ਤੁਸੀਂ ਮੌਕੇ ਤੇ ਬਾਹ ਕੇ ਚੈੱਕ ਕਰਕੇ ਖਰੀਦੋ। ਰੇਟ ਦੀ ਗੱਲ ਕਰੀਏ ਤਾਂ 1,60,000 ਰੁਪਏ ਰੇਟ ਰੱਖਿਆ ਗਿਆ, 2004 ਮਾਡਲ ਹੈ, 45% ਟਾਇਰ ਨੇ ਜੀ। 62807 30462, 62807 30462 ਇਸ ਨੰਬਰ ਤੇ ਫੋਨ ਕਰਕੇ ਆਇਸ਼ਰ 485 tractor ਨੂੰ ਖਰੀਦ ਸਕਦੇ ਹੋ। ਫੋਰਡ 3600 tractor ਵਿਕਾਊ ਹੈ ਜੀ, 1992 ਮਾਡਲ, ਏਰੀਆ ਜਗਰਾਉਂ, 1,35,000 ਰੁਪਏ ਡਿਮਾਂਡ ਹੈ ਜੀ। 1,35,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। 1992 ਮਾਡਲ ਹੈ, ਜਗਰਾਉਂ tractor ਖੜਾ, ਤੁਸੀਂ ਦੇਖ ਸਕਦੇ ਹੋ। 70090 99379 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਅਲਟੋ ਗੱਡੀ ਵਿਕਾਊ ਹੈ ਜੀ, 2008 ਮਾਡਲ ਗੱਡੀ ਹੈ ਜੀ। 2008 ਮਾਡਲ ਗੱਡੀ ਹੈ, ਅਲਟੋ ਗੱਡੀ ਵਿਕਾਊ ਹੈ ਜੀ। ਏਰੀਆ ਜੀ ਭਿੰਡੀਆਂ ਅਜਨਾਲਾ, ਕਾਗਜ਼ ਵਗੈਰਾ ਪੂਰੇ ਨੇ ਜੀ, ਏਸੀ ਹੀਟਰ ਵਧੀਆ ਚੱਲਦਾ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ, ਪੰਜਾਬ ਨੰਬਰ ਹੈ ਗੱਡੀ, 1,10,000 ਰੁਪਏ ਰੇਟ ਰੱਖੇ ਗਏ ਜੀ। 9814937361, 9814937361 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟੋ ਗੱਡੀ ਨੂੰ ਖਰੀਦ ਸਕਦੇ ਹੋ।
ਜਗਜੀਤ ਕੰਪਨੀ ਦਾ ਲੇਜ਼ਰ ਕਰਾਹਾ ਵਿਕਾਊ ਹੈ ਜੀ, 2016 ਮਾਡਲ ਹੈ, ਏਰੀਆ ਜੀ ਅੰਬਾਲਾ, ਅਲਫਾ ਦਾ ਸੈੱਟ ਹੈ, ਅਲਫਾ ਦਾ ਸੈੱਟ ਹੈ ਜੀ। 1,32,000 ਰੁਪਏ ਰੇਟ ਰੱਖਿਆ ਗਿਆ, 2016 ਮਾਡਲ ਹੈ ਜੀ। 94783 81585, 94783 81585, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਗਜੀਤ ਕੰਪਨੀ ਦਾ ਲੇਜ਼ਰ ਕਰਾਹਾ 2016 ਮਾਡਲ ਖਰੀਦ ਸਕਦੇ ਹੋ। ਆਲਟੋ K10 ਗੱਡੀ ਵਿਕਾਊ ਹੈ ਜੀ, 2010 ਮਾਡਲ ਗੱਡੀ ਹੈ ਜੀ ਤੇ ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ ਜੀ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਏਰੀਆ ਬਠਿੰਡਾ ਜੀ, ਰੇਟ 1,60,000, 1,60,000 ਰੁਪਏ ਰੇਟ ਰੱਖਿਆ ਗਿਆ। ਬਠਿੰਡੇ ਗੱਡੀ ਖੜੀ ਹੈ, ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 94638 52773, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲਟੋ K10 ਗੱਡੀ 1,60,000 ਰੁਪਏ ਚ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2021 ਮਾਡਲ ਹੈ ਜੀ। ਟਰੈਕਟਰ ਦਾ ਨੰਬਰ ਹੈ PB03, area Moga. Rate ਦੀ ਗੱਲ ਕਰੀਏ ਤਾਂ 6,92,000 ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਗੱਲਬਾਤ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 92566 51005। ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 2021 ਮਾਡਲ 6,92,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 9 ਮੁਰਗੀਆਂ 2 ਮੁਰਗੇ ਵਿਕਾਊ ਨੇ ਜੀ, 9 ਮੁਰਗੀਆਂ 2 ਮੁਰਗੇ ਵਿਕਾਊ ਨੇ। ਰੇਟ ਹੈ ਜੀ 5000, ਏਰੀਆ ਤਰਨਤਾਰਨ, ਤਰਨਤਾਰਨ ਏਰੀਆ ਜੀ, 5000 ਰੁਪਏ ਰੇਟ ਰੱਖਿਆ ਗਿਆ। 98145 24516, ਇਸ ਨੰਬਰ ਤੇ ਫੋਨ ਕਰਕੇ ਮੁਰਗੇ ਅਤੇ ਮੁਰਗੀਆਂ ਤੁਸੀਂ ਖਰੀਦ ਸਕਦੇ ਹੋ। Villa house ਵਿਕਾਊ ਹੈ ਜੀ, ਫੁੱਲ ਕੰਪਲੀਟ, ਟੋਟਲ 156 ਗੱਜ ਬਣਿਆ, ਸੈਕਟਰ 125, ਸਨੀ ਇਨਕਲੇਵ ਮੋਹਾਲੀ। ਰੇਟ ਹੈ ਜੀ 1 ਕਰੋੜ 35 ਲੱਖ ਰੁਪਏ, 1 ਕਰੋੜ 35 ਲੱਖ ਰੇਟ ਰੱਖੇ ਗਿਆ ਜੀ। Villa house ਵਿਕਾਊ ਆ, ਫੁੱਲ ਕੰਪਲੀਟ ਹੈ, ਟੋਟਲ 156 ਗੱਜ ਬਣਿਆ। ਨੰਬਰ ਨੋਟ ਕਰ ਲਓ ਜੀ, 98827 79937। ਇਸ ਨੰਬਰ ਤੇ ਫੋਨ ਕਰਕੇ ਤੁਸੀਂ villa house ਹੈ ਜਿਹੜਾ ਖਰੀਦ ਸਕਦੇ ਹੋ। 6 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਲੱਗੀ ਹੈ, 2 ਕਿੱਲੇ ਰੋਡ ਦਾ ਫਰੰਟ, ਏਰੀਆ ਸਮਾਨਪੁਰ ਪਟਿਆਲਾ। 6 ਕਿੱਲੇ ਜ਼ਮੀਨ ਹੈ ਜੀ, 2 ਕਿੱਲੇ ਰੋਡ ਦਾ ਫਰੰਟ ਹੈ, ਟੌਪ ਦੀ ਜ਼ਮੀਨ ਹੈ, ਏਰੀਆ ਪਿੰਡ ਸਮਾਨਪੁਰ ਪਟਿਆਲਾ। ਰੇਟ ਹੈ ਜੀ 30 ਲੱਖ ਰੁਪਏ ਕਿੱਲੇ ਦਾ, ਵਿੱਚ ਮੋਟਰ ਲੱਗੀ ਹੋਈ ਹੈ, 2 ਕਿੱਲੇ ਰੋਡ ਦਾ ਫਰੰਟ ਹੈ, 6 ਕਿੱਲੇ ਜ਼ਮੀਨ ਹੈ ਜੀ। 99962 63174, ਇਸ ਨੰਬਰ ਤੇ ਫੋਨ ਕਰਕੇ ਤੁਸੀਂ 6 ਕਿੱਲੇ ਜ਼ਮੀਨ 30 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਚਿੱਟੇ ਅੱਖਰਾਂ ਦੇ ਵਿੱਚ। ਇਸ ਨੰਬਰ ਤੇ 5 ਤੋਂ 7 ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਭੇਜਿਆ ਕਰੋ ਤੇ ਨਾਲ ਨਾਲ ਸਾਰੀ ਜਾਣਕਾਰੀ ਦਿਆ ਕਰੋ ਜੀ। ਤੇ ਜਿਹੜੇ ਵੀ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਹੋਰ ਵੀ ਭੈਣਾਂ ਅਤੇ ਭਰਾਵਾਂ ਤੱਕ ਪਹੁੰਚ ਸਕੇ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।